ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਜਸਵੰਤ ਰਾਏ ਪ੍ਰਧਾਨ ਹੈ ਜੀ।
ਪ੍ਰਧਾਨ ਜੀ, ਜੋ ਲੰਗਰ ਲਗਾਇਆ ਗਿਆ ਕੜੀ ਚਾਵਲ ਦੇ, ਕਿੱਥੇ ਲਗਾਇਆ, ਕਿਹਦੇ ਵੱਲੋਂ ਲਗਾਇਆ ਗਿਆ?
ਸੰਤਪੁਰਾ ਰੋਡ ਤੇ ਲਾਇਆ ਜੀ। ਆ ਸਾਲ 'ਚ ਤਿੰਨ ਵਾਰੀ ਲਾਉਂਦੇ ਜੀ ਲੰਗਰ।
ਕਿਹਦੇ ਵੱਲੋਂ ਲਗਾਇਆ ਗਿਆ?
ਪ੍ਰਜਾਪਤ ਟਰੈਕਟਰ ਯੂਨੀਅਨ।
ਇਹ ਕਾਹਦੀ ਯੂਨੀਅਨ ਹੈ ਜੀ?
ਹਾਂ ਜੀ, ਟਰੈਕਟਰ ਹਾਂ।
ਯੂਨੀਅਨ ਜੀ। ਇਹ ਸਾਲ 'ਚ ਤਿੰਨ ਵਾਰੀ ਲੱਗਦਾ ਜੀ?
ਹਾਂ, ਸਾਲ 'ਚ ਤਿੰਨ ਵਾਰੀ ਲਾ ਰਹੇ।
ਕਿਹੜੇ ਕਿਹੜੇ?
ਇੱਕ ਸਾਉਣ ਦੇ ਮਹੀਨੇ 'ਚ ਲਾਉਂਦੇ ਨੇ, ਇੱਕ ਸਕਰਾਤ ਨੂੰ ਲਾਉਂਦੇ ਜੀ, ਮਾਘੀ ਨੂੰ।
ਤੇ ਲੱਗਦਾ ਕੜੀ ਚਾਵਲ ਦਾ ਜੀ?
ਨਹੀਂ, ਉਹ ਛੋਲੇ ਪੂਰੀਆਂ ਤੇ ਪ੍ਰਸ਼ਾਦ।
ਕਿੰਨੇ ਅੱਡ ਅੱਡ ਹੁੰਦੇ ਜੀ?
ਹਾਂ।
ਇਹ ਸਾਰੇ ਰਲ ਮਿਲ ਕੇ ਲਾਉਂਦੇ ਨੇ?
ਸਾਰੇ ਰਲ ਮਿਲ ਕੇ ਜੀ, ਸਾਰੀ ਯੂਨੀਅਨ ਰਲ ਮਿਲ ਕੇ ਲਾਉਂਦੀ।
ਪਬਲਿਕ ਕਿੰਨਾ ਕੁ ਆ ਕੇ ਲੰਗਰ ਦਾ ਸਹਿਯੋਗ?
ਬਹੁਤ ਖਾਂਦੇ ਜੀ, ਬਹੁਤ ਖੁਸ਼ ਹੁੰਦੇ ਖਾ ਕੇ।
ਔਰ ਪਬਲਿਕ ਵਾਸਤੇ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਪਬਲਿਕ ਵਾਸਤੇ ਹੀ ਆ ਜੀ, ਦਾਨ ਕਰਨ ਵਾਸਤੇ।
ਵੱਧ ਤੋਂ ਵੱਧ ਦਾਨ ਕਰਨ, ਵੱਧ ਤੋਂ ਵੱਧ ਲੰਗਰ ਆਪ ਲਗਾਉਣ, ਸਾਰੀ ਸਮੂਹ ਸੰਗਤ ਲਗਾ ਆਪ ਲਗਾਵੇ, ਸਭ ਨੂੰ ਛਕਾਵੇ, ਪੇਟ ਭਰ ਛਕਾਵੇ।
ਕੀ ਨਾਮ ਹੈ ਜੀ?
ਪ੍ਰੇਮ ਕੁਮਾਰ ਨਾਮ ਹੈ ਜੀ।
ਜੋ ਲੰਗਰ ਲਗਾਇਆ, ਕਿਸ ਵੱਲੋਂ ਲਗਾਇਆ ਗਿਆ?
ਇਹ ਟਰੈਕਟਰ ਯੂਨੀਅਨ ਵੱਲੋਂ ਲਗਾਇਆ ਗਿਆ, ਇੱਟਾਂ ਵਾਲੀ ਯੂਨੀਅਨ ਦਾ ਟਰੈਕਟਰ ਪੂਰੀ ਸਾਡੀ ਪ੍ਰਜਾਪਤ ਸਭਾ ਦੇ ਵੱਲੋਂ ਲਗਾਇਆ ਗਿਆ।
ਇਹ ਸਾਲ 'ਚ ਹਰ ਸਾਲ ਲਾਉਂਦੇ ਆ?
ਇਹ ਹਰ ਸਾਲ ਲੱਗਦਾ ਹੈ ਜੀ। ਇੱਕ ਸੰਕਰਾਂਤ ਨੂੰ ਲੱਗਦਾ ਹੈ, ਇੱਕ ਜਿਹੜਾ ਕਿ ਨਾ ਸਾਉਣ ਦੇ ਮਹੀਨੇ 'ਚ ਲੱਗਦਾ ਹੈ, ਇੱਕ ਇਸ ਵੇਲੇ ਲੱਗਦਾ ਹੈ। ਤਿੰਨੇ ਲੰਗਰ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਪੂਰੀ ਛੋਲੇ ਦਾ ਹੁੰਦਾ, ਇੱਕ ਕੜਾਹ ਪ੍ਰਸ਼ਾਦ ਦਾ ਹੁੰਦਾ, ਇਹ ਜਿਵੇਂ ਕੀ ਨਾਮ ਆਪਣਾ ਕੜੀ ਚੌਲ ਦਾ ਹੋ ਗਿਆ ਜੀ।
ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਲੰਗਰ ਲਗਾਉਂਦੇ ਹੋ?
ਇਹ ਸਮਝੋ 10 ਵਜੇ ਤੋਂ ਲੈ ਕੇ ਤੇ 3 ਵਜੇ ਤੱਕ, 3 ਵਜੇ ਤੱਕ ਲੱਗ ਜਾਂਦਾ।
ਮਤਲਬ ਪਬਲਿਕ ਦਾ ਸਹਿਯੋਗ ਤੁਹਾਨੂੰ ਪੂਰਾ ਮਿਲਦਾ?
ਹਾਂਜੀ ਹਾਂਜੀ, ਪੂਰਾ ਫੁੱਲ ਸਹਿਯੋਗ ਹੈ ਜੀ, ਫੁੱਲ ਸਪੋਰਟ ਹੈ ਪਬਲਿਕ ਦੀ।
ਆਏ ਲੋਰੀ ਤੋਂ ਵਾਲੇ ਵੀਡੀਓ ਆਇਆ ਅੰਕਲ ਆਇਆ ਆਇਆ ਤੁਸੀਂ ਛੋਲੇ ਵਾਲੇ ਕਰ ਲਈਏ।
ਇੱਧਰ ਆ ਜਾਓ, ਇੱਧਰ ਸਾਹਮਣੇ। ਉਰੇ ਆ, ਉਰੇ।
ਪਰਲੇ ਪਾਸੇ ਹੋ ਜਾ।
ਪ੍ਰਧਾਨ ਜੀ, ਇੱਕ ਕਰਚੀ ਹੋਰ ਪਾ।
ਉਹ ਕੜੀ ਲਈ ਹੋਰ, ਕੜੀ ਲੈ ਕੇ ਕਰ। ਉਰੀ ਲਿਆ, ਉਰੀ ਲਿਆ।
ਟੋਮੀ,
ਇਧਰ ਆ ਜਾ। ਚਿਮਚੀ ਖੋਲੋ, ਚਿਮਚੀ ਖੋਲੋ, ਇੱਕ ਬੜੇ ਤੱਕ।
ਇੱਧਰ ਦੇ ਦੋ, ਪਰਲੇ ਪਾਸੇ।